Audio Jungle.
ਆ ਜਾਓ ਜੀ, ਬਾਹਰ ਆ ਜਾਓ, ਆ ਜਾਓ ਜੀ। ਅੱਜ ਜੋ ਲੋਕਾਂ ਦੇ ਮੈਂ ਪੱਕੇ ਹੀ ਦਿਨ ਬੰਨ੍ਹ ਲਏ ਆ, ਜਿਵੇਂ ਵੀਰਵਾਰ ਇੱਥੋਂ ਦਾ ਦੇਵੀਗੜ੍ਹ ਦਾ ਅਤੇ ਬਲਵੇੜੇ ਦਾ, ਅਤੇ ਸੋਮਵਾਰ ਸਨੌਰ ਦਾ ਅਤੇ ਬਹਾਦਰਗੜ੍ਹ ਦਾ, ਇਹ ਸਾਡੇ ਪੱਕੇ ਹੀ ਦਿਨ ਆ। ਜਦੋਂ ਕਦੇ ਮੇਰਾ ਮੈਨੂੰ ਕਦੇ ਜਾਣਾ ਪੈਂਦਾ ਪਾਰਟੀ ਦੇ ਪ੍ਰੋਗਰਾਮ 'ਤੇ, ਉਦੋਂ ਮੇਰਾ ਬੇਟਾ ਵਿਆਹ ਕਰੂ ਇੱਥੇ, ਸਾਰੇ ਅਫਸਰ ਲੌਬੀ ਉਦੋਂ ਵੀ ਆਇਆ ਕਰੂਗੀ ਨਾਲ, ਸਾਰੇ ਅਫਸਰਾਂ ਨੂੰ ਨਾਲ ਲੈ ਕੇ। ਐਸ ਡੀ ਐਮ ਸਾਹਿਬ ਵੀ ਹੁਣ ਕੋਈ ਉਹਨਾਂ ਡਿਊਟੀ ਲੱਗੀ ਸੀ, ਚੱਲ ਗਏ। ਤਹਿਸੀਲਦਾਰ ਬੈਠੇ ਨੇ, ਐਸ ਐਚ ਓ ਬੈਠੇ ਨੇ, ਚੌਂਕੀ ਇੰਚਾਰਜ, ਬੀ ਡੀ ਓ, ਐਕਸ਼ਨ ਸਾਰੇ ਟੋਟਲ। ਅਗਲੀ ਵਾਰੀ ਸੀ ਡੀ ਪੀ ਓ ਵੀ ਇੱਥੇ ਨਾਲ ਆਇਆ ਕਰਨਗੇ। ਜਿਹੜੇ ਲੋਕਾਂ ਦੇ ਨੋਰਮਲ ਕੰਮ ਆ, ਸਾਨੂੰ ਇਹ ਆ ਵੀ ਇੱਥੇ ਹੋ ਜਾਣ। ਅਗਲੇ ਹੀ ਜਦੋਂ ਵਾਰ ਆਉਣਾ ਆ, ਪਿਛਲੇ ਸਾਰੇ ਨੂੰ ਪੁੱਛ ਕੇ ਲਿਆਉਂਦੇ ਵੀ ਉਹਨਾਂ ਦੀ ਲਿਸਟ ਲਿਆ ਕੇ ਇੱਥੇ ਲੱਗ ਜਾ ਕਰਨੀ ਵੀ ਆਹ ਕੰਮ ਹੋ ਗਿਆ, ਪੈਂਡਿੰਗ ਪਏ ਆ। ਇਹ ਸਾਰਾ ਸਾਨੂੰ ਇਹ ਆ ਵੀ ਜਿਵੇਂ ਸਰਕਾਰ ਤੁਹਾਡੇ ਦੁਆਰ ਵਾਲਾ ਕੰਮ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਆ, ਉਹ ਸਾਡੀ ਕੋਸ਼ਿਸ਼ ਆ ਵੀ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਮਿਲੀਏ ਅਤੇ ਜਿਹੜਾ ਕੰਮ ਆ ਸਹੂਲਤਾਂ। ਹੁਣ ਇਹ ਚਾਰਾਂ ਭਾਗਾਂ 'ਚ ਹਲਕਾ ਸਨੌਰ ਬਹੁਤ ਵੱਡਾ ਵੰਡਿਆ ਆ, ਅਤੇ ਹੁਣ ਜਿਵੇਂ ਇੱਥੋਂ ਜਦੋਂ ਵਿਹਲਾ ਹੋਊਗਾ, ਅੱਜ ਤਾਂ ਸਾਡੇ ਮੰਤਰੀ ਸਾਹਿਬ ਉਹਨਾਂ ਨੇ ਅੱਜ ਆਉਣਾ, ਹੁਣ ਇਹ ਤੋਂ ਬਾਅਦ ਮੈਂ ਦੇਵੀਗੜ੍ਹ ਜਾਣਾ, ਉਸ ਤੋਂ ਬਾਅਦ ਫਿਰ ਸਾਡੇ ਚਾਰ ਕੁ ਵਜੇ, ਸਾਢੇ ਤਿੰਨ ਚਾਰ ਵਜੇ ਮੰਤਰੀ ਸਾਹਿਬ ਆ ਰਹੇ ਨੇ, ਸਾਰੀ ਅਫਸਰ ਲੌਬੀ ਟੀਮ ਲੈ ਕੇ ਜਿਹੜਾ ਪਾਣੀ ਦੀ ਮਾਰ 'ਚ ਆਪਣਾ ਏਰੀਆ, ਉਹਦਾ ਸਾਲੇ ਦਾ ਸਰਵਾ ਕਰਨਾ, ਅਤੇ ਸਾਰਾ ਸਰਵਾ ਕਰਕੇ ਉਹ ਤੋਂ ਬਾਅਦ ਜੋ ਵੀ ਉਹਦਾ ਜ਼ਮੀਨ ਜਿੱਥੇ ਜ਼ਮੀਨ ਐਕਵਾਇਰ ਹੋਣ ਵਾਲੀ ਆ, ਜੋ ਜੋ ਵੀ ਹੋਣ ਵਾਲਾ, ਉਹਦੇ ਹਿਸਾਬ ਨਾਲ ਪ੍ਰਪੋਜ਼ਲਾਂ ਬਣ ਕੇ ਅੱਗੇ ਚੱਲੂਗਾ।
ਇੱਕ ਨਾ ਪਿੰਡਾਂ ਦੇ ਵਿੱਚ ਬੱਸਾਂ ਪਹਿਲਾਂ ਮਿੰਨੀ ਚੱਲਦੀਆਂ ਹੁੰਦੀਆਂ ਸੀ, ਪਹਿਲਾਂ ਉਹ ਬੰਦ ਹੋ ਗਈਆਂ, ਹੁਣ ਬੜੀ ਦਿੱਕਤ ਆ ਰਹੀ ਹੈ ਜੀ ਲੋਕਾਂ ਨੂੰ ਉਹਨਾਂ ਬਾਰੇ।
ਮੈਂ ਮੈਂ ਨਾ ਇੱਕ ਕੁਐਸਚਨ ਲਾਇਆ ਆ ਵੀ ਜਿਹੜੀਆਂ ਇਹ ਬੱਸਾਂ ਆ, ਇਹ ਅਸਲ ਲੋਕ ਬੱਸਾਂ 'ਤੇ ਚੜ੍ਹਨ ਘੱਟ ਲੱਗ ਪਏ ਆ। ਹੁਣ ਉੱਤੇ ਫਰੀ ਵਾਲੀਆਂ ਬੀਬੀਆਂ ਚੜ੍ਹਦੀਆਂ ਜਾਂ ਕੋਈ ਮਾੜਾ ਮੋਟਾ ਇੱਕ ਅੱਧਾ ਕਦੇ ਭੁੱਲ ਭੁਲੇਖੇ ਚੜ੍ਹਦਾ। ਮੈਂ ਬੜਿਆਂ ਹਲਕੇ 'ਚ ਬੜੇ ਥਾਂ ਬੱਸਾਂ ਲਵਾ ਕੇ ਵੇਖੀਆਂ ਆ, ਪਰ ਬੱਸ ਲਵਾਉਣ ਦਾ ਲੋਕਾਂ ਨੂੰ ਚਾਅ, ਚੜ੍ਹਦੇ ਨਹੀਂ ਉਹਦੇ 'ਚ। ਅਤੇ ਅਸੀਂ ਹੁਣ ਕਿਹਾ, ਮੈਂ ਉਹਦੇ ਕੁਐਸਚਨਾਂ 'ਚ ਲਾਇਆ ਵੀ ਦਸ ਪੰਦਰਾਂ ਸੀਟਰ ਜਿਹੜੀਆਂ ਗੱਡੀਆਂ ਆ। ਜੀ ਜੀ ਐਮ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ ਸਰ।
ਇੱਕ ਇਸ ਤਰ੍ਹਾਂ ਜੀ, ਮੈਂ ਇੱਥੇ ਬੈਠਾ ਬਲਵੇੜੇ, ਸਾਡੇ ਨਗਾਵਾਂ ਪਿੰਡ ਪੈਂਦਾ ਹੈ ਬਲਵੇੜੇ ਤੋਂ ਅੱਗੇ,
ਨਿਗਾਹਾਂ, ਠੀਕ ਹੈ ਜੀ।
ਉੱਥੇ ਪਹਿਲੋਂ ਬੱਸ ਜਾਂਦੀ ਸੀ ਸਰਕਾਰੀ, ਹੁਣ ਹਟ ਗਈ ਆ। ਬੱਚੇ ਪੜ੍ਹਦੇ ਆ ਅਤੇ ਬਜ਼ੁਰਗਾਂ ਨੇ ਕਿਸੇ ਨੇ ਤਰੀਕ 'ਤੇ ਜਾਣਾ, ਕਿਸੇ ਨੇ ਕੁਝ, ਹੁਣ ਹਟ ਗਈ ਆ। ਉਹ ਕੀ ਇਸ਼ੂ ਆ ਜੀ?
ਜੀ ਨਹੀਂ ਨਹੀਂ ਸਰ, ਜੇ ਕੋਈ ਪਹਿਲਾਂ ਚੱਲਦੀ ਸੀ ਆਪਾਂ।
ਉਹ ਲੋਕਾਂ ਦੀ ਬਹੁਤ ਡਿਮਾਂਡ ਆ।
ਠੀਕ ਹੈ, ਬਸ ਮੈਨੂੰ ਮਾੜਾ ਜਿਹਾ ਨਾ ਇਹਨਾਂ ਦੇ ਜਿਹੜੇ ਮੇਨ ਕੋਈ ਸਰਪੰਚ ਦਾ ਨੰਬਰ ਇੱਕ ਵਾਰ ਭੇਜ ਦਿਆ ਕਰੋ ਜੀ, ਫਿਰ ਮੈਂ ਆਪੇ ਗੱਲ ਕਰ ਲੈ ਕੇ ਕੋਈ ਨਾ ਕੋਈ ਇਹਨਾਂ ਦਾ ਹੱਲ ਕਰਦਿਆ ਕਰੂੰਗਾ ਜੀ।
ਬਸ ਠੀਕ ਹੈ, ਮੈਂ ਭੇਜਦਾ ਇਹਨਾਂ ਨੂੰ, ਚਾਲੂ ਕਰਾਓ ਮੇਰਾ ਵੀਰ।
ਚਾਹੇ ਮੇਰੇ ਨਾਲ ਗੱਲ ਕਰ ਲੈਣ, ਮੈਂ ਆਪੇ ਤੁਹਾਡਾ ਨਾਂ ਲੈ ਕੇ ਕੋਈ ਨਾ ਕੋਈ ਹੱਲ ਕਰ ਦਾਂਗੇ ਜੀ।
ਬਸ ਠੀਕ ਹੈ ਮੇਰਾ ਭਰਾ।
ਜੀ ਜੀ, ਸਤਿ ਸ਼੍ਰੀ ਅਕਾਲ।
ਜਿਵੇਂ ਮੈਂ ਹਰ ਇੱਕ ਜਿਹੜੇ ਜਿਹੜੇ ਕੋਈ ਇਸ਼ੂ ਸਾਹਮਣੇ ਆਉਂਦਾ, ਮੈਂ ਕਰਵਾਉਂਦਾ ਨਾਲ ਦੀ ਨਾਲ। ਹੁਣ ਉੱਦਣ ਇੱਥੇ ਆਏ ਸਾਂ, ਆਹ ਕਲੋਨੀ ਇੱਕ ਨਵੀਂ ਵਸੀ ਆ, ਕਈ ਸਾਲ, ਮੇਰਾ ਕਿੰਨੇ ਸਾਲ ਹੋ ਗਏ ਨੂੰ, ਪੰਦਰਾਂ ਸਾਲ, ਪੰਦਰਾਂ ਸਾਲਾਂ ਤੋਂ ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ, ਕੋਈ ਗਲੀ, ਕੋਈ ਕਿਸੇ ਨੇ ਕੁਛ ਨਹੀਂ ਵੇਖਿਆ ਗਿਆ।
ਜੀ।
ਹੁਣ ਪਹਿਲੋਂ ਹੀ ਸੀਵਰੇਜ ਪਾਇਆ, ਹੁਣ ਇਹਨੂੰ ਅਸੀਂ ਕੰਮ ਚਾਲੂ ਕਰਵਾਤਾ। ਪਿਛਲੀ ਵਾਰੀ ਮੈਂ ਆ ਗੇੜਾ ਮਾਰ ਕੇ ਗਿਆ ਕਲੋਨੀ 'ਚ, ਅੱਜ ਉਹਦਾ ਉੱਥੇ ਇੱਟਾਂ ਸਟਾ ਕੇ ਅਤੇ ਕੰਮ ਚਾਲੂ ਹੋ ਗਿਆ ਆ। ਜਿਹੜੀ ਮੇਨ ਸੜਕ ਆ, ਉਹ ਵੀ ਅਸੀਂ ਮੰਡੀ ਬੋਰਡ 'ਤੇ ਪਾਸ ਕੀਤੀ ਆ। ਮੇਰਾ ਖਿਆਲ ਇਸੇ ਮਹੀਨੇ ਦੇ ਜਾਂ ਅਗਲੇ ਮਹੀਨੇ ਦੇ ਐਂਡ ਤੱਕ ਉਹਦਾ ਵੀ ਕੰਮ ਚਾਲੂ ਹੋ ਜਾਊਗਾ। ਲੋਕਾਂ ਨੂੰ ਜੋ ਹੋ ਸਕਦਾ ਸਾਨੂੰ ਇਹ ਆ ਵੀ ਸਹੂਲਤ ਦਈਏ, ਲੋਕਾਂ ਦੇ ਘਰਾਂ 'ਚ ਜਾ ਕੇ ਜਿਹੜਾ ਜਿਹੜਾ ਕੋਈ ਕੰਮ ਕਾਰ ਆ ਪੁੱਛ ਕੇ ਉਹਨਾਂ ਦਾ ਕਰਵਾਈਏ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹੁੰਦਾ ਵੀ ਕੋਸ਼ਿਸ਼ ਕਰੋ ਜਿਹੜੇ ਮਾੜੇ ਮੋਟੇ ਤੁਹਾਡੇ ਛੋਟੇ ਮੋਟੇ ਝਗੜੇ ਆ, ਵੀ ਆਪਾਂ ਇੱਕ ਪਰਿਵਾਰ ਆ, ਸਾਂਝ ਆ, ਕਦੀ ਆਪਾਂ ਇਕੱਠੇ ਖੇਡਦੇ ਹਾਂ, ਕਦੀ ਆਪਾਂ ਫਿਰ ਇਕੱਠੇ ਲੜ ਪੈਂਦੇ ਹਾਂ। ਵੀ ਲੜਨ ਦੀ ਬਜਾਏ ਪਿਆਰ ਵਧਾਓ ਅਤੇ ਆਪਣੇ ਜਿਹੜੇ ਘਰੇਲੂ ਕੰਮ ਆ ਉਹਨਾਂ ਵੱਲ ਜ਼ਿਆਦਾ ਧਿਆਨ ਦਈਏ, ਲੜਨ ਝਗੜਨ ਨਾਲ ਘੱਟ ਧਿਆਨ ਦਈਏ। ਸਾਡੀ ਕੋਸ਼ਿਸ਼ ਆ ਵੀ ਅਸੀਂ ਜਿਹੜਾ ਕੰਮ ਆ ਉਹ ਪਹਿਲ ਦੇ ਆਧਾਰ 'ਤੇ ਬਿਨਾਂ ਪੱਖਪਾਤ ਤੋਂ ਕਰੀਏ, ਪਰ ਜਿੱਥੇ ਕਈ ਵਾਰ ਕਿਤੇ ਪ੍ਰੋਬਲਮ ਆਉਂਦੀ, ਜਿੱਥੇ ਸਾਡੇ ਬੰਦੇ ਹੁੰਦੇ ਅਗਲੇ ਬੰਨੇ, ਉਦੋਂ ਮਾੜਾ ਮੋਟਾ ਫਿਰ।
ਠੀਕ ਹੈ, ਬਹੁਤ ਬਹੁਤ ਧੰਨਵਾਦ, thank you.
Audio Jungle.